ਲੰਬੇਰਾ ਸੀ। ਪਾਤਸ਼ਾਹ ਜੀ ਕਿਰਪਾ ਕਰਨ। ਆਓ, ਇਹ ਪਾਵਨ ਸਵਈਆ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਿਤਾ ਜੀ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੈ। ਇਸ ਤੋਂ ਪਹਿਲੋਂ ਬਚਨ ਹਨ, ਦਸਮ ਕਥਾ ਭਗਉਤ ਕੀ ਭਾਖਾ ਕਰੀ ਬਨਾਏ, ਅਵਰ ਬਾਸਨਾ ਨਾਹੀ ਪ੍ਰਭ ਧਰਮ ਜੁਧ ਕੇ ਚਾਏ। ਇਸ ਤੋਂ ਬਾਅਦ ਇਹ ਸਵਈਆ ਆਰੰਭ ਹੁੰਦਾ ਹੈ। ਤੋ ਮਹਾਰਾਜ ਕਹਿੰਦੇ, ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ। ਇੱਥੇ ਪਾਠ ਰੁਕਣਾ ਹੈ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ਿਸ਼ ਕਰਦੇ ਨੇ ਧੰਨ। ਇੱਕ ਤੇ ਧੰਨ ਹੋ ਗਿਆ ਦੁਨਿਆਵੀ ਧਨ, ਪਦਾਰਥ। ਇੱਥੇ ਧੰਨ ਦੇ ਅਰਥ ਨੇ ਉਹਨਾਂ ਦਾ ਸੰਸਾਰ ਵਿੱਚ ਆਉਣਾ ਸਫਲ ਹੈ, ਉਹਨਾਂ ਦਾ ਜਪਣਾ ਧੰਨ ਹੈ, ਉਹ ਧੰਨਤਾ ਦੇ ਯੋਗ ਨੇ। ਕੌਣ? ਮਹਾਰਾਜ ਕਹਿੰਦੇ, ਧੰਨ ਜੀਉ ਤਿਹ ਕੋ ਜਗ ਮੈਂ, ਉਹਨਾਂ ਦਾ ਜਗਤ ਦੇ ਵਿੱਚ, ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਆਉਣਾ ਉਹਨਾਂ ਦਾ ਸਫਲ ਹੈ। ਕਿੰਨਾਂ ਦਾ? ਮਹਾਰਾਜ ਕਹਿੰਦੇ, ਮੁਖ ਤੇ ਹਰ, ਜਿਹੜੇ ਮੁਖ ਤੋਂ ਹਰ ਪਰਮਾਤਮਾ, ਅੱਲਾ, ਵਾਹਿਗੁਰੂ, ਗੋਡ, ਪਰਮੇਸ਼ਰ, ਕਿੰਨੇ ਨਾਮ ਨੇ, ਹੈ ਇੱਕੋ ਹੀ ਵਾਹਿਗੁਰੂ। ਕਹਿੰਦੇ ਜਿਹੜੇ ਉਸ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਆਪਣੇ ਮੁਖ ਤੋਂ ਜਪਦੇ ਨੇ, ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ। ਕਹਿੰਦੇ ਮੁਖ ਤੋਂ ਪਰਮਾਤਮਾ ਦਾ ਨਾਮ ਜਪਦੇ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਚਿੱਤ ਮੈਂ ਜੁੱਧ ਵਿਚਾਰੈ। ਚਿੱਤ ਦੇ ਵਿੱਚ ਯੁੱਧ ਕਰਨ ਦੀ ਚਾਹਨਾ ਹੈ। ਇੱਕ ਤੇ ਯੁੱਧ ਹੈ ਜਿਵੇਂ ਰਣ ਤੱਤੇ ਵਿੱਚ ਜੂਝ ਕੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਵੀ ਯੁੱਧ ਕੀਤਾ। ਆਪਾਂ ਕਵਾਂਗੇ ਉਹਨਾਂ ਕਿਹੜਾ ਯੁੱਧ? ਕਿਸੇ ਜ਼ਾਲਮ ਦੀ, ਕਿਸੇ ਦੁਸ਼ਟ ਦੀ ਈਨ ਨਾ ਮੰਨਣੀ, ਇਹ ਵੀ ਇੱਕ ਯੁੱਧ ਹੀ ਹੈ। ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ, ਚਿੱਤ ਮੈਂ ਜੁੱਧ ਵਿਚਾਰੈ। ਹੁਣ ਚਿੱਤ ਦੇ ਵਿੱਚ ਯੁੱਧ ਕਰਨ ਦੀ ਚਾਹਨਾ ਹੈ, ਸਿਦਕ ਵਿੱਚ ਪਰਪੱਕ ਨੇ। ਥੋੜਾ ਜਿਹਾ ਇਤਿਹਾਸ, ਕਿਉਂਕਿ ਸਾਕਾ ਚਮਕੌਰ ਸਾਹਿਬ, ਸਾਕਾ ਸਰਹੰਦ ਨਾਲੋਂ ਨਾਲ ਹੀ ਚੱਲਦੇ ਨੇ। ਔਰ ਜਿਨ੍ਹਾਂ ਗੁਰਸਿੱਖ ਮਰ ਜੀਵੜਿਆਂ ਨੇ ਕੁਰਬਾਨੀਆਂ ਕੀਤੀਆਂ, ਮੇਰੀਆਂ ਬੀਬੀਆਂ ਭੈਣਾਂ ਦੀਆਂ ਕੁਰਬਾਨੀਆਂ, ਕੱਲ ਆਪਾਂ ਬੀਬੀ ਸ਼ਰਨ ਕੌਰ ਬਾਰੇ ਬੇਨਤੀ ਕੀਤੀ ਸੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਖਸ਼ਿਸ਼ਾਂ ਦੇ ਮਾਲਕ। ਚਲੋ ਕੱਲ ਦਾ ਥੋੜਾ ਜਿਹਾ ਪ੍ਰਸੰਗ, ਬੀਬੀ ਸ਼ਰਨ ਕੌਰ ਜੀ ਦੀ ਸ਼ਹਾਦਤ ਹੁੰਦੀ ਹੈ। ਗੁਰੂ ਪਿਤਾ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚਦੇ ਨੇ।
ਔਰ ਲਾਗੇ ਪਿੰਡ ਇੱਕ ਬੇਲਾ ਪਿੰਡ ਪੈਂਦਾ ਹੈ, ਇੱਕ ਰਾਏਪੁਰ ਤੇ ਇੱਕ ਬੇਲਾ ਚਮਕੌਰ ਸਾਹਿਬ ਦੇ ਲਾਗੇ। ਜਦੋਂ ਬੀਬੀ ਸ਼ਰਨ ਕੌਰ ਜੀ ਨੇ ਸ਼ਹੀਦਾਂ ਦੇ ਸਰੀਰਾਂ ਦਾ ਸੰਸਕਾਰ ਕਰਦਿਆਂ ਆਪ ਵੀ ਨਾਲ ਉਹ ਸ਼ਹੀਦ ਹੋ ਗਏ ਨੇ। ਭਾਈ ਰਾਮਾ ਤੇ ਤਿਲੋਕਾ, ਉਹਨਾਂ ਦੀ ਬੜੀ ਵੱਡੀ ਸੇਵਾ, ਉਹਨਾਂ ਨੇ ਵੀ 10-15 ਸਿੰਘਾਂ ਦੇ ਸਰੀਰਾਂ ਦਾ ਸੰਸਕਾਰ ਕੀਤਾ। ਉਸ ਤੋਂ ਉਪਰੰਤ ਕੁਝ ਸਮੇਂ ਤੋਂ ਬਾਅਦ ਸਮਾਂ ਆਪਣੀ ਚਾਲੇ ਤੁਰਿਆ ਤੇ ਇਸ ਬੇਲਾ ਪਿੰਡ ਦੇ ਰਹਿਣ ਵਾਲੇ ਇੱਕ ਬੜੇ ਵੱਡੇ ਰਾਈਸ ਦਿਆਲ ਸਿੰਘ ਜੀ ਸਨ। ਔਰ ਇਤਿਹਾਸ ਇਹ ਕਹਿੰਦਾ ਹੈ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਦੋਵੇਂ ਸਾਹਿਬਜ਼ਾਦੇ ਅਤੇ 40 ਸਿੰਘ ਸ਼ਹੀਦ ਹੋਏ। 40 ਮੁਕਤੇ ਆਪਾਂ ਕਹਿੰਦੇ ਆ, ਕਿਉਂਕਿ ਉਹਨਾਂ 40 41 ਦੇ ਵਿੱਚੋਂ ਇਤਿਹਾਸ ਇਹ ਕਹਿੰਦਾ ਹੈ ਕਿ ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋਏ ਨੇ, ਦੋ ਸਾਹਿਬਜ਼ਾਦੇ ਤੇ ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਇਹ ਤਿੰਨ ਗੁਰਸਿੱਖ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੋਂ ਗਏ ਨੇ। ਪਰ ਹੁਣ ਇਸ ਨਗਰ ਦੇ ਵਿੱਚ ਇੱਕ ਜਿਹੜਾ ਭਾਈ ਦਿਆਲ ਸਿੰਘ ਹੈ ਨਾ, ਉਹ ਲੱਭਦਾ ਫਿਰਦਾ ਹੈ ਕਿ ਮੇਰੇ ਬਾਜਾਂ ਵਾਲੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਬਹੁਤ ਵੱਡੀ ਕੁਰਬਾਨੀ ਹੈ ਤੁਹਾਡੀ। ਉਹਦੇ ਮਨ ਵਿੱਚ ਇੱਛਾ ਹੈ ਕਿ ਮੈਂ ਆਪਣੇ ਗੁਰੂ ਕੇ ਲਾਲਾਂ ਦੀ, ਉਹਨਾਂ ਸ਼ਹੀਦਾਂ ਦੀ ਕੋਈ ਯਾਦ ਬਣਾਵਾਂ। ਪਰ ਕਹਿੰਦੇ ਉਹ ਯਾਦ ਲੱਭੇ ਨਾ ਵੀ ਉਹ ਜਗ੍ਹਾ ਕਿਹੜੀ ਸੀ। ਕਹਿੰਦੇ ਕਿਸੇ ਗੁਰਸਿੱਖ ਨੇ ਉਹ ਸਵਾਹ ਵਿਭੂਤੀ ਇਕੱਠੀ ਕਰਕੇ ਜਿਹੜੀ ਜਗ੍ਹਾ ਉਹ ਰੱਖੀ ਸੀ ਤੇ ਲੱਭਦਿਆਂ ਲੱਭਾਉਂਦਿਆਂ ਕਹਿੰਦੇ ਉਹ ਜਗ੍ਹਾ ਭਾਈ ਦਿਆਲ ਸਿੰਘ ਨੂੰ ਲੱਭ ਜਾਂਦੀ ਹੈ, ਜਿੱਥੇ ਅੱਜ ਗੁਰਦੁਆਰਾ ਕਤਲਗੜ੍ਹ, ਜਿਹਨੂੰ ਆਪਾਂ ਗੁਰਦੁਆਰਾ ਸ਼ਹੀਦਗੰਜ ਵੀ ਕਹਿੰਦੇ ਆ, ਉਹ ਜਗ੍ਹਾ ਲੱਭ ਗਈ। ਔਰ ਇਤਿਹਾਸ ਕਹਿੰਦਾ ਉਸ ਜਗ੍ਹਾ ਤੇ ਜਾ ਕੇ ਭਾਈ ਦਿਆਲ ਸਿੰਘ ਭੁੱਬਾਂ ਮਾਰ ਕੇ ਧਾਹੀਂ ਰੋਇਆ, ਵਿਰਾਗ ਵਿੱਚ ਆ ਗਿਆ ਤੇ ਉਸ ਵਿਭੂਤੀ ਨੂੰ ਚੁੱਕਦਾ ਹੈ, ਮੇਰੇ ਮਾਲਕਾ, ਮੇਰਿਆ ਦਾਤਿਆ, ਮੇਰਿਆ ਸਤਿਗੁਰਾ, ਕਾਸ਼ ਮੈਂ ਵੀ ਉਸ ਸਮੇਂ ਹੁੰਦਾ ਤੇ ਮੈਂ ਵੀ ਇਸ ਸ਼ਹੀਦਾਂ ਦੀ ਰਾਖ ਵਿੱਚ ਸ਼ਾਮਲ ਹੋ ਜਾਣਾ ਸੀ, ਪਰ ਮੇਰੇ ਉਹ ਹਿੱਸੇ ਨਹੀਂ ਸੀ। ਚਲੋ ਜੇ ਮੈਂ ਉਹ ਨਹੀਂ ਕਰ ਸਕਦਾ, ਪਰ ਇੰਨੀ ਕੁ ਕਿਰਪਾ ਕਰਿਓ, ਇਹਦੀ ਸੇਵਾ ਮੈਨੂੰ ਮਿਲ ਜੇ। ਪਿਆਰਿਓ, ਸੇਵਾ ਅਨੇਕਾਂ ਪ੍ਰਕਾਰਾਂ ਦੀ ਹੈ। ਤਨ ਕਰਕੇ ਵੀ ਸੇਵਾ ਹੋ ਸਕਦੀ ਹੈ ਤੇ ਜੇ ਮਾਲਕ ਨੇ, ਰੱਬ ਨੇ ਧਨ ਦਿੱਤਾ, ਸੇਵਾ ਧਨ ਕਰਕੇ ਵੀ ਹੋ ਜਾਂਦੀ ਹੈ। ਹੁਣ ਭਾਈ ਦਿਆਲ ਸਿੰਘ ਨੇ, ਇਤਿਹਾਸ ਇਹ ਕਹਿੰਦਾ, ਲੱਕੜਾਂ ਲਿਆਂਦੀਆਂ ਜੋ ਵੀ ਚੂਨਾ, ਮਿੱਟੀ ਆਦਿਕ ਜਿਹੜੀ ਇਮਾਰਤ ਤਿਆਰ ਕਰਨੀ ਸੀ, ਦਿਨ ਰਾਤ ਇੱਕ ਕਰ ਦਿੱਤੀ, ਨਾਲ ਸੇਵਾਦਾਰ ਅਹਿਲਕਾਰ ਲਾਏ। ਜਦੋਂ ਉਹਦਾ ਨੀਂਹ ਪੱਥਰ ਰੱਖਣ ਲੱਗੇ, ਇਤਿਹਾਸਕ ਤੱਥ ਨੇ, ਔਰ ਉਸ ਸਮੇਂ ਉਹ ਉੱਥੋਂ ਦੇ ਗ੍ਰੰਥੀ ਸਿੰਘ ਨੂੰ ਕਹਿੰਦੇ, ਮੇਰੇ ਤੇ ਇੱਕ ਕਿਰਪਾ ਕਰਿਓ ਕਿ ਜਿੰਨੇ ਦਿਨ ਤੁਸੀਂ ਅਰਦਾਸ ਕਰਨੀ ਹੈ ਤੇ ਅਰਦਾਸ ਦੇ ਵਿੱਚ ਮੇਰਾ ਨਾਮ ਨਹੀਂ ਲੈਣਾ। ਅਰਦਾਸ ਦੇ ਵਿੱਚ ਜਦੋਂ ਤੁਸੀਂ ਜ਼ਿਕਰ ਕਰਨਾ ਹੈ, ਬਸ ਮੇਰੇ ਤੇ ਇਹ ਕਿਰਪਾ ਕਰਿਓ, ਅਰਦਾਸ ਇਹ ਕਰਿਓ ਕਿ ਭਾਈ ਦਿਆਲ ਸਿੰਘ ਦੇ ਘਰ ਕੋਈ ਅੰਸ ਬੰਸ ਨਾ ਹੋਵੇ, ਭਾਈ ਦਿਆਲ ਸਿੰਘ ਦਾ ਕੋਈ ਰਿਸ਼ਤੇਦਾਰ ਆਦਿਕ ਨਾ ਰਵੇ। ਤੇ ਗ੍ਰੰਥੀ ਸਿੰਘ ਕਹਿੰਦਾ, ਸਰਦਾਰ ਸਾਹਿਬ, ਇਹ ਕੈਸੀ ਅਰਦਾਸ? ਕਿਉਂਕਿ ਇਹ ਇੱਕ ਕਹਿਣਾ ਉਹ ਵੀ ਬਹੁਤ ਵੱਡੀ ਗੱਲ ਹੈ ਤੇ ਇੱਕ ਫਿਰ ਅਰਦਾਸ ਐਦਾਂ ਕਰਨੀ ਉਹ ਉਦੋਂ ਵੀ ਵੱਡੀ ਗੱਲ ਹੈ। ਇਹ ਅਰਦਾਸ ਕਰਿਓ ਕਿ ਮੇਰਾ ਕੋਈ ਵੀ ਨਾ ਰਵੇ, ਮੇਰੀ ਅੰਸ ਬੰਸ ਨਾ ਰਵੇ। ਉਹ ਕਹਿੰਦੇ ਕਿਉਂ? ਉਹ ਕਹਿੰਦੇ ਬਸ ਤੁਸੀਂ ਇਹ ਕਿਰਪਾ ਕਰਿਓ। ਉਹਦਾ ਕਾਰਨ ਗ੍ਰੰਥੀ ਸਿੰਘ ਪੁੱਛਦੇ ਨੇ, ਸਰਦਾਰ ਸਾਹਿਬ ਇਹਦਾ ਕਾਰਨ? ਕਹਿੰਦੇ ਕਾਰਨ ਇਹ ਵੇ ਕਿ ਜਿਸ ਭਾਰਤ ਭੂਮੀ ਲਈ, ਜਿਸ ਦੇਸ਼ ਦੇ ਲਈ ਮੇਰੇ ਦਸ਼ਮੇਸ਼ ਪਿਤਾ ਨੇ, ਬਾਜਾਂ ਵਾਲੇ ਨੇ ਆਪਣਾ ਸਾਰਾ ਸਰਬੰਸ ਹੀ ਕੁਰਬਾਨ ਕਰ ਦਿੱਤਾ, ਅੱਜ ਉਹਨਾਂ ਸ਼ਹੀਦਾਂ ਦੀ ਯਾਦ ਦੀ ਉਸਾਰੀ ਸ਼ੁਰੂ ਹੋਣ ਲੱਗੀ ਹੈ। ਮਤਾਂ ਕਹਿੰਦੇ ਮੇਰੀ ਕੋਈ ਅੰਸ ਬੰਸ ਦਾ ਕੋਈ ਰਿਸ਼ਤੇਦਾਰ ਇਹਦੇ ਤੇ ਕਾਬਜ ਹੋ ਜੇ ਤੇ ਉਹ ਕਵੇ ਇਹ ਤੇ ਸਾਡੇ ਪਿਓ ਦਾਦਿਆਂ ਦੀ ਬਣਾਈ ਹੋਈ ਜਗ੍ਹਾ ਹੈ। ਜਿਹੜੇ ਮੇਰੇ ਗੁਰੂ ਨੇ ਸਿੱਖੀ ਤੋਂ, ਪੰਥ ਤੋਂ, ਇਸ ਦੇਸ਼ ਤੋਂ ਸਭ ਕੁਝ ਕੁਰਬਾਨ ਕਰ ਦਿੱਤਾ, ਸਿਰਫ ਤੇ ਸਿਰਫ ਉਹਦਾ ਹੀ ਨਾਮ ਰਹਿਣਾ ਚਾਹੀਦਾ, ਮੇਰਾ ਨਹੀਂ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਉਹਨਾਂ ਦਾ ਆਉਣਾ ਸਫਲ ਹੈ। ਕਹਿੰਦੇ ਐਸਾ ਹੀ ਹੋਇਆ। ਇਹ ਜਿਹੜੀ ਸਭ ਤੋਂ ਪਹਿਲਾਂ ਸੇਵਾ ਕੀਤੀ ਗਈ ਨਾ, ਜਿੱਥੇ ਗੁਰਦੁਆਰਾ ਕਤਲਗੜ੍ਹ ਸਾਹਿਬ, ਸ਼ਹੀਦਾਂ ਗੰਜ, ਦੋਵੇਂ ਨਾਮ ਨੇ, ਇਹ ਦੇਣ ਕਹਿੰਦੇ ਉਸ ਭਾਈ ਦਿਆਲ ਸਿੰਘ ਰਈਸ ਦੀ ਹੈ, ਜਿਹਦੀ ਐਡੀ ਵੱਡੀ ਕੁਰਬਾਨੀ, ਜਿਹਨੇ ਆਪਣਾ ਆਪ ਜਤਾਇਆ ਨਹੀਂ, ਜਿਹਨੇ ਇਹਨਾਂ ਬੋਲਾਂ ਤੇ ਪਹਿਰਾ ਦਿੱਤਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜੋ ਬਾਣੀ ਵਿੱਚ ਲਿਖਿਆ ਹੈ, ਤੇ ਬੜੇ ਗੁਰਮੁਖ ਨੇ ਸੰਸਾਰ ਦੇ ਵਿੱਚ ਜਿਨ੍ਹਾਂ ਨੇ ਉਸ ਬਾਣੀ ਦੇ ਅਰਥ ਪ੍ਰੈਕਟੀਕਲ ਵੀ ਕੀਤੇ ਨੇ। ਆਓ ਤਵੱਜੋ ਦਿਓ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਕਹਿੰਦੇ, ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ, ਚਿਤ ਮੈਂ ਜੁੱਧ ਵਿਚਾਰੈ। ਤੇ ਅਗਲਾ ਬਚਨ ਹੈ, ਦੇਹ ਅਨਿਤ ਨਾ ਨਿਤ ਰਹੇ। ਦੇਹ ਮੀਨਜ ਭਾਵ ਇਹ ਸਰੀਰ, ਅਨਿਤ ਭਾਵ ਇਹ ਹਮੇਸ਼ਾ ਨਹੀਂ ਰਹਿਣਾ। ਦੇਹ ਅਨਿਤ ਨਾ ਨਿਤ ਰਹੇ, ਕਹਿੰਦੇ ਇਹ ਦੇਹ ਨੇ ਰਹਿਣਾ ਨਹੀਂ, ਕਿਉਂਕਿ ਰੋਜ਼-ਰੋਜ਼ ਦਿਨ ਦਿਨ ਅਵਧ ਘਟਤ ਹੈ, ਫੂਟੈ ਘਟ ਜਿਉ ਪਾਨੀ। ਜਿਵੇਂ ਘੜੇ ਦੇ ਵਿੱਚੋਂ ਪਾਣੀ ਸਿਮਦਾ ਹੈ, ਹੌਲੀ ਹੌਲੀ ਸਿਮਦਿਆਂ ਸਿਮਦਿਆਂ ਉਹਨੇ ਖਾਲੀ ਹੋ ਜਾਣਾ, ਠੋਕਰ ਲੱਗਣੀ ਤੇ ਉਹਨੇ ਫੁੱਟ ਜਾਣਾ। ਇਹ ਸਰੀਰ ਰੂਪੀ ਘੜਾ ਹੈ, ਇਹਦੇ ਵਿੱਚ ਸਵਾਸਾਂ ਰੂਪ ਪਾਣੀ ਹੈ। ਤੇ ਮਹਾਰਾਜ ਕਹਿੰਦੇ ਦੇਹ ਅਨਿਤ ਨਾ ਨਿਤ ਰਹੇ, ਕਹਿੰਦੇ ਜਦੋਂ ਇਸ ਸਰੀਰ ਨੇ ਰਹਿਣਾ ਹੀ ਕੋਈ ਨਹੀਂ, ਰੋਜ਼-ਰੋਜ਼ ਉਮਰ ਘਟ ਰਹੀ ਹੈ, ਤੇ ਮਹਾਰਾਜ ਕਹਿੰਦੇ ਫਿਰ ਕਰਨਾ ਕੀ ਚਾਹੀਦਾ? ਜਸ ਨਾਵ ਚੜ੍ਹੈ, ਨਾਵ ਮੀਨਜ ਬੇੜੀ, ਜਸ ਦੇ ਅਰਥ ਨੇ ਸੋਭਾ। ਮਹਾਰਾਜ ਕਹਿੰਦੇ ਜੇ ਸਰੀਰ ਨੇ ਰਹਿਣਾ ਹੀ ਨਹੀਂ, ਇਹਨੇ ਨਾਸ ਹੀ ਹੋ ਜਾਣਾ, ਤੇ ਪਾਤਸ਼ਾਹ ਕਹਿੰਦੇ ਫਿਰ ਬੰਦਿਆ ਕਿਉਂ ਨਾ ਤੂੰ ਸੋਭਾ ਦੀ ਬੇੜੀ ਦੇ ਵਿੱਚ ਆਪਣੀ ਸੁਰਤ ਟਿਕਾ ਲੈ। ਵੇਖੋ ਕਿੰਨੇ ਮਹੱਤਵਪੂਰਨ ਬਚਨ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਤਲਵਾਰ ਦੇ, ਕਿਰਪਾਨ ਦੇ ਧਨੀ ਨੇ ਨਾ ਪਿਆਰਿਓ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਲਮ ਦੇ ਵੀ ਬਹੁਤ ਵੱਡੇ ਧਨੀ ਨੇ।